ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਸਾਨੂੰ ਇਸ ਸ਼ਬਦ ਰਾਹੀਂ ਇਹ ਉਪਦੇਸ਼ ਦਿੰਦੇ ਨੇ ਕਿ ਰਤਨ ਪਦਾਰਥ ਵਣਜੀਐ ਸਤਿਗੁਰ ਦੀਆ ਬੁਝਾਈ ਰਾਮ। ਸਤਿਗੁਰੂ ਜੀ ਕਹਿੰਦੇ ਨੇ, ਸਤਿਗੁਰੂ ਸਾਨੂੰ ਜਿਵੇਂ ਮਾਂ ਪਿਓ ਬੱਚੇ ਨੂੰ ਜਨਮ ਦਿੰਦੇ ਨੇ ਅਤੇ ਫਿਰ ਉਹ ਵੱਡਾ ਹੁੰਦਾ, ਉਸ ਨੂੰ ਪੜ੍ਹਾਉਂਦੇ ਅਤੇ ਫਿਰ ਉਸ ਨੂੰ ਉਹਨੂੰ ਸਿਖਾਲਦੇ ਨੇ ਕਿ ਇਹ ਵਪਾਰ ਕਰਨਾ, ਇਹ ਖੇਤੀ ਕਰਨੀ, ਇਹ ਕੰਮ ਕਰਨਾ, ਅਤੇ ਉਹ ਉਸ ਕੰਮ ਵਿੱਚ ਲੱਗ ਕੇ ਅਤੇ ਕਾਮਯਾਬ ਹੁੰਦਾ। ਇਸੇ ਤਰ੍ਹਾਂ ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ ਅਤੇ ਸਤਿਗੁਰੂ ਜੀ ਕਹਿੰਦੇ ਨੇ, ਇਹ ਜਿਹੜਾ ਤੁਹਾਡਾ ਟੀਚਰਾਂ ਦਾ, ਮਾਂ ਪਿਓ ਦਾ ਸਿਖਾਇਆ ਹੋਇਆ ਜਿਹੜਾ ਉਪਦੇਸ਼ ਹੈ, ਇਹ ਸਰੀਰ ਵਾਸਤੇ ਹੈ ਅਤੇ ਆਤਮਾ ਵਾਸਤੇ ਵੀ ਇੱਕ ਕੰਮ ਹੈ, ਇੱਕ ਕਾਰ ਹੈ, ਇੱਕ ਧਨ ਕਮਾਉਣਾ ਹੈ, ਉਹ ਵਣਜ ਕਰਨਾ ਹੈ, ਉਹ ਨਾਮ ਧਨ ਦਾ। ਅਤੇ ਸਤਿਗੁਰੂ ਜੀ ਕਹਿੰਦੇ ਨੇ, ਜਿਵੇਂ ਰਤਨ ਕੀਮਤੀ ਹੁੰਦੇ ਨੇ ਅਤੇ ਸੋਨਾ ਚਾਂਦੀ ਮਾਇਆ, ਇਸੇ ਤਰ੍ਹਾਂ ਪਦਾਰਥ, ਇਸੇ ਤਰ੍ਹਾਂ ਨਾਮ ਵੀ ਇੱਕ ਕੀਮਤੀ ਰਤਨ ਪਦਾਰਥ ਹੈ ਅਤੇ ਇਹਨੂੰ ਅਸੀਂ ਵਣਜਣਾ ਹੈ, ਵਪਾਰ ਕਰਨਾ ਹੈ। ਸੰਗਤ ਵਿੱਚ ਆ ਕੇ ਗੁਰੂ ਦੇ ਪਾਸੋਂ ਉਪਦੇਸ਼ ਲੈਣਾ ਹੈ ਅਤੇ ਉਹਨਾਂ ਗੁਣਾਂ ਨੂੰ ਖਰੀਦਣਾ ਹੈ ਅਤੇ ਉਹਦੇ ਬਦਲੇ ਆਪਣੇ ਔਗਣ ਦੇਣੇ ਨੇ। ਇਹ ਕੋਈ ਵੀ ਨਹੀਂ ਹੈ ਸੰਸਾਰ ਦੇ ਵਿੱਚ ਜਿਹੜਾ ਘਾਟੇ ਦਾ ਸੌਦਾ ਸਤਿਗੁਰੂ ਤੋਂ ਬਗੈਰ ਕੋਈ ਕਰਦਾ ਹੋਵੇ। ਜਿਵੇਂ ਆਹ ਸਾਡੇ ਆਮ ਫੇਰੀ ਵਾਲੇ ਆਉਂਦੇ ਨੇ ਅਤੇ ਉਹ ਟੁੱਟੇ ਭੱਜੇ ਬਰਤਨ, ਕਈ ਚੀਜ਼ਾਂ ਲੈ ਕੇ ਅਤੇ ਪੈਸੇ ਦੇ ਕੇ ਜਾਂਦੇ ਨੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਅਸੀਂ ਆਪਣੇ ਔਗਣਾਂ ਨੂੰ ਛੱਡਣਾ, ਦੇਣਾ ਅਤੇ ਆਪਣੀ ਸਿਆਣਪ, ਆਪਣੀ ਹਉਮੈ ਨੂੰ ਗੁਰੂ ਦੇ ਅਰਪਣ ਕਰਕੇ ਅਤੇ ਗੁਰੂ ਦੀ ਮੱਤ ਧਾਰਨ ਕਰਨੀ ਅਤੇ ਪਰਮਾਤਮਾ ਦੇ ਗੁਣ ਜਿਹੜੇ ਕੀਮਤੀ ਰਤਨ ਨੇ, ਰਤਨ ਪਦਾਰਥ ਵਣਜੀਐ। ਕਦੋਂ ਵਣਜੇ ਜਾਂਦੇ? ਜਦੋਂ ਸਤਿਗੁਰ ਦੀਆ ਬੁਝਾਈ ਰਾਮ। ਸਤਿਗੁਰੂ ਸਾਨੂੰ ਜਦੋਂ ਸਮਝ ਦਿੰਦਾ ਹੈ ਨਾ ਵੀ ਇਹ ਜ਼ਰੂਰੀ ਹੈ, ਬਾਕੀ ਚੀਜ਼ਾਂ ਇੱਥੇ ਸਰੀਰ ਦੇ ਨਾਲ ਰਹਿ ਜਾਣੀਆਂ, ਇਹ ਸਰੀਰ ਵੀ ਰਹਿ ਜਾਣਾ। ਜੋ ਤਨ ਉਪਜਿਆ ਸੰਗ ਭੀ ਸੋ ਵੀ ਸੰਗ ਨਾ ਹੋਆ। ਇਹ ਸਰੀਰ ਸਾਡੇ ਨਾਲ ਆਇਆ ਅਤੇ ਇਹਨੇ ਵੀ ਨਹੀਂ ਜਾਣਾ, ਅਤੇ ਜਿਹੜੀ ਇੱਥੇ ਦੀ ਚੀਜ਼ਾਂ ਉਹ ਕਿਵੇਂ ਜਾਣਗੀਆਂ? ਅਤੇ ਜਿਹੜੀ ਜਾਣ ਵਾਲੀ ਚੀਜ਼ ਹੈ ਉਹ ਹੈ ਨਾਮ, ਉਹਦਾ ਵਪਾਰ ਕਰੋ। ਲਾਹਾ ਲਾਭ ਹਰ ਭਗਤ ਹੈ।
ਜਦੋਂ ਤੱਤੇ ਦੇ ਅਖੀਰ ਤੇ ਸਿਹਾਰੀ ਲੱਗੀ ਹੋਏ ਤੇ ਉਹਦਾ ਅਰਥ ਜਿਹੜਾ ਹੈ ਉਹ ਭਗਤੀ ਹੁੰਦਾ। ਸਤਿਗੁਰੂ ਜੀ ਕਹਿੰਦੇ ਨੇ ਲਾਹਾ ਲਾਭ ਹਰ ਭਗਤ ਹੈ, ਹਰੀ ਦੀ ਭਗਤੀ ਹੀ ਲਾਭ ਹੈ ਤੇ ਲਾਹਾ ਹੈ। ਗੁਣ ਮੈਂ ਗੁਣੀ ਸਮਾਈ ਰਾਮ, ਜਦੋਂ ਅਸੀਂ ਉਹਦੇ ਗੁਣ ਕਹਿ ਗੁਣੀ ਸਮਾਵਣਿਆ, ਜਦੋਂ ਉਹਦੇ ਗੁਣ ਗਾਉਂਦੇ ਹਾਂ ਗੁਣਾਂ ਦੇ ਦਾਤੇ ਦੇ, ਤੇ ਅਸੀਂ ਉਹਦੇ ਗੁਣਾਂ ਵਿੱਚ ਸਮਾ ਜਾਂਦੇ ਹਾਂ। ਸਾਡਾ ਸਾਡੇ ਵਿੱਚ ਉਹ ਗੁਣ ਆ ਜਾਂਦੇ ਨੇ, ਸਾਡੇ ਔਗਣ ਘੱਟ ਜਾਂਦੇ ਨੇ ਤੇ ਸਾਡਾ ਸੁਭਾਅ ਰਲ ਜਾਂਦਾ ਤੇ ਅਸੀਂ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਨੇ। ਗੁਣ ਮੈਂ ਗੁਣੀ ਸਮਾਏ ਜਿਸ ਆਪ ਬੁਝਾਏ ਲਾਹਾ ਭਗਤ ਸੰਸਾਰੇ। ਇਹ ਸੰਸਾਰ ਦੇ ਵਿੱਚ ਭਗਤੀ ਦਾ ਲਾਹਾ ਉਹਨੂੰ ਮਿਲਦਾ ਜਦੋਂ ਉਹ ਗੁਰੂ ਦੇ ਲੜ ਲਾ ਕੇ ਤੇ ਸਮਝ ਦੇਵੇ ਤੇ ਗੁਰੂ ਉਹਨੂੰ ਸਮਝਾਵੇ। ਉਹ ਗੁਣਾਂ ਦੇ ਦਾਤੇ ਦੇ ਗੁਣ ਗਾ ਕੇ ਉਹਦੇ ਵਿੱਚ ਸਮਾ ਜਾਂਦੇ ਨੇ। ਹੁਣ ਸਤਿਗੁਰੂ ਜੀ ਕਹਿੰਦੇ ਨੇ ਬਿਨ ਭਗਤੀ ਸੁਖ ਨਾ ਹੋਈ ਦੂਜੇ ਪਤ ਖੋਈ। ਸਤਿਗੁਰੂ ਕਹਿੰਦੇ ਨੇ ਜੇ ਜਿਸ ਨੂੰ ਦਾਤਾਂ ਪਿਆਰੀਆਂ ਨੇ ਤੇ ਦਾਤਾ ਵਿਸਰ ਜਾਂਦਾ। ਸਤਿਗੁਰੂ ਜੀ ਕਹਿੰਦੇ ਨੇ ਦਾਤ ਪਿਆਰੀ ਤੇ ਦਾਤਾ ਜਿਹੜਾ ਭੁੱਲ ਜਾਂਦਾ। ਉਹ ਇੱਕ ਥਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿਸ ਨੇ ਦਾਤਾਂ ਦਿੱਤੀਆਂ ਨੇ ਨਾ, ਕਰਨ ਹਾਰ ਕੀਤੇ ਕੋ ਮੇਰਾ ਸਮਾਨੈ। ਮੇਰ ਦਾ ਭਾਵ ਸ਼ਮੇਰ ਪਰਬਤ, ਕੀਤੇ ਦਾ ਭਾਵ ਉਹਦੀਆਂ ਦਾਤਾਂ, ਮਾਇਆ ਪਦਾਰਥ ਦਿੱਤੇ ਨੇ, ਉਹਨੂੰ ਵੱਡੀਆਂ ਸਮਝਦਾ ਹੈ ਸਮੇਰ ਪਰਬਤ ਵਾਂਗ। ਕਰਨਹਾਰ ਜਿਹੜਾ ਦਾਤਾਂ ਦਿੰਦਾ ਤ੍ਰਿਣ ਜਾਣੈ, ਉਹਨੂੰ ਇੱਕ ਤੀਲੇ ਵਾਂਗ ਸਮਝਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਤੇ ਕਹਿੰਦੇ ਨੇ ਜਿਹੜਾ ਜਿਹਦੇ ਦੂਜੇ ਬੰਨੇ ਜਿਹਦਾ ਪ੍ਰੇਮ ਪੈ ਜਾਂਦਾ, ਗੁਰੂ ਨਾਲੋਂ ਪਰਮਾਤਮਾ ਨਾਲੋਂ ਟੁੱਟ ਜਾਂਦਾ, ਉਹ ਸੰਸਾਰ ਦੇ ਵਿੱਚ ਭਾਵੇਂ ਉਹਨੂੰ ਇੱਜ਼ਤ ਮਿਲੇ ਪਰ ਗੁਰੂ ਤੇ ਪਰਮਾਤਮਾ ਵੱਲੋਂ ਇੱਜ਼ਤ ਨਹੀਂ ਮਿਲਦੀ ਤੇ ਉਹ ਕਦੇ ਸੁਖੀ ਨਹੀਂ ਹੋ ਸਕਦਾ ਆਤਮਿਕ ਤੌਰ 'ਤੇ। ਤੇ ਸਤਿਗੁਰੂ ਜੀ ਕਹਿੰਦੇ ਨੇ ਜੇ ਸੁਖੀ ਰਹਿਣਾ, ਇੱਜ਼ਤ ਲੋਕ ਪਰਲੋਕ ਵਿੱਚ ਪ੍ਰਾਪਤ ਕਰਨੀ, ਫਿਰ ਗੁਰਮਤਿ ਨਾਮ ਆਧਾਰੇ, ਫਿਰ ਗੁਰੂ ਦੀ ਮੱਤ ਅਨੁਸਾਰ ਚੱਲ ਕੇ ਨਾਮ ਦਾ ਆਸਰਾ ਲਈਏ। ਵਖਰ ਨਾਮ ਸਦਾ ਲਾਭ ਹੈ ਜਿਸਨੂੰ ਏਤ ਵਪਾਰ ਲਾਏ। ਗੁਰੂ ਜਿਹਨੂੰ ਇਸ ਰਸਤੇ 'ਤੇ ਲਾ ਦੇਵੇ ਨਾ, ਉਹਨੂੰ ਇਹ ਸੌਦਾ ਮਿਲਦਾ ਤੇ ਉਹਨੂੰ ਲਾਹਾ ਹੀ ਲਾਭ ਹੈ। ਸਤਿਗੁਰੂ ਕਹਿੰਦੇ ਨੇ ਰਤਨ ਪਦਾਰਥ ਵਣਜੀਐ ਜਾਂ ਸਤਿਗੁਰੂ ਦੇ ਬੁਝਾਏ। ਫਿਰ ਦੁਬਾਰਾ ਕਹਿੰਦੇ ਨੇ ਮਾਇਆ ਮੋਹ ਸਭ ਦੁੱਖ ਹੈ ਖੋਟਾ ਏ ਵਾਪਾਰਾ ਰਾਮ। ਹੁਣ ਸਤਿਗੁਰੂ ਜੀ ਕਹਿੰਦੇ ਨੇ ਇਹ ਮਾਇਆ ਦਾ ਮੋਹ ਇਹ ਦੁੱਖ ਦਿੰਦਾ ਹੈ, ਇਹ ਵਪਾਰ ਖੋਟਾ ਹੈ। ਹੁਣ ਸਤਿਗੁਰੂ ਜੀ ਇਹ ਨਹੀਂ ਕਹਿੰਦੇ ਵੀ ਤੁਸੀਂ ਵਪਾਰ ਨਹੀਂ ਕਰਨਾ। ਗੁਰੂ ਨਾਨਕ ਦੇਵ ਜੀ ਨੇ ਚਾਰੇ ਕਿੱਤੇ ਕਰਕੇ ਦੱਸੇ ਨੇ। ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਇਹ ਖਿਆਲ ਹੈ ਕਿ ਜੇ ਅਸੀਂ ਗੁਰੂ ਤੋਂ ਟੁੱਟ ਜਾਈਏ, ਉਪਦੇਸ਼ ਨਾ ਲਈਏ, ਨਿਰੇ ਮਾਇਆ ਵਿੱਚ ਖੁੱਭ ਜਾਈਏ ਤੇ ਇਹ ਵਪਾਰ ਖੋਟਾ ਹੈ। ਕੂੜ ਬੋਲ ਬਿਖ ਖਾਵਣੀ ਬਹੁ ਵਧੇ ਵਿਕਾਰਾ ਰਾਮ। ਸਤਿਗੁਰੂ ਜੀ ਕਹਿੰਦੇ ਨੇ ਦਸਾਂ ਨਹੁੰ ਦੀ ਕਿਰਤ ਕਰਨੀ ਤੇ ਪਵਿੱਤਰ ਹੈ, ਤੇ ਜੇ ਝੂਠ ਬੋਲ ਕੇ ਤੇ ਅਸੀਂ ਸੰਸਾਰ ਦੇ ਕੰਮਾਂ ਵਿੱਚ ਵਾਧੇ ਕਰੀਏ ਤੇ ਇਹਦੇ ਵਿੱਚ ਜ਼ਹਿਰ ਖਾਣ ਵਾਲੀ ਗੱਲ ਹੈ ਤੇ ਵਿਕਾਰ ਪੈਦਾ ਹੁੰਦੇ ਨੇ। ਬਹੁ ਵਧੇ ਵਿਕਾਰਾ, ਤੇ ਕਹਿੰਦੇ ਨੇ ਜਦੋਂ ਵਿਕਾਰ ਵੱਧਦੇ ਨੇ ਫਿਰ ਸਹਿਸਾ ਇਹ ਸੰਸਾਰਾ, ਫਿਰ ਸਹਿਮ ਤੇ ਚਿੰਤਾ ਵੀ ਨਾਲ ਆਉਂਦੀ। ਬਿਨ ਨਾਵੇਂ ਪਤ ਖੋਈ, ਨਾਮ ਤੋਂ ਬਗੈਰ ਇੱਜ਼ਤ ਨਹੀਂ ਮਿਲਦੀ। ਸਤਿਗੁਰੂ ਜੀ ਕਹਿੰਦੇ ਨੇ ਆਮ ਸਧਾਰਨ ਮਨੁੱਖ ਦੀ ਗੱਲ ਤਾਂ ਕਿਤੇ ਰਹੀ, ਇੱਥੇ ਜਿਹੜੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ, ਪੰਡਤ ਨੇ, ਵਿਦਵਾਨ।